ਨਹੀਂ ਦੇਖੋ ਪਹਿਲੀ ਗੱਲ ਤਾਂ ਇਹ ਹੈ ਮੈਂ ਅੱਜ ਵੀ ਗਰਮ ਨਾਲ ਕਹਿੰਦੀ ਆ ਕਿ ਪੂਰੇ ਵਿਸ਼ਵ ਦੀ ਸਭ ਤੋਂ ਬਹਾਦਰ ਕੌਮ ਉਹ ਸਿੱਖੋ ਮੈਂ ਸਿੱਖ ਜਦੋਂ ਲੰਗਰ ਲਾਣਾ ਹੋਵੇ ਤਾਂ ਸਿੱਖ ਜਦੋਂ ਕਰੋਨਾ 'ਚ ਆਕਸੀਜਨ ਦੇਣੀ ਹੋਵੇ ਤਾਂ ਸਿੱਖ ਜਦੋਂ ਲੋਕਾਂ ਦੇ ਘਰ ਦੇ ਵਿੱਚ ਮਾਪੇ ਦੇ ਸੰਸਕਾਰ ਕਰਨੇ ਹੋਣ ਤਾਂ ਸਿੱਖ ਜਦੋਂ ਹੱਕ ਮੰਗਣ ਤੇ ਆਤੰਕਵਾਦੀ ਜਦੋਂ ਆਪਣੀ ਗੱਲ ਕਰਨ ਤੇ ਖਾਲਸਤਾਨੀ ਕੀ ਕਿਹਾ ਹੈ ਭਾਈ ਇਹ ਬੋਰਡ ਇਡਾਣਾ ਹੈ ਅੱਦਾ ਦਾ ਮਾਹੌਲ ਇੱਥੇ ਬਣਾ ਕੇ ਰੱਖਤਾ ਜਿਵੇਂ ਇਜ਼ਰਾਇਲ ਦੇ ਆਪ ਜੀ ਨੂੰ ਮਿਲ ਰਿਹਾ ਮਤੇ ਲੰਗਰ ਵੀ ਲੱਗਾ ਹੋਇਆ ਹੈ ਮੈਡੀਕਲ ਸੇਵਾ ਵੀ ਹੁੰਦੀ ਆ ਤੇ ਸਾਰੇ ਹੀ ਇੱਥੇ ਬੀਬੀਆਂ ਵੀ ਬਹੁਤ ਵੱਡੇ ਵੱਡੇ ਤੌਰ ਤੇ ਆਈ ਹੋਈ ਆ ਉਹਦੇ ਕੋ ਛੋਟੇ ਛੋਟੇ ਬੱਚੇ ਇਹਨਾਂ ਦਾ ਕੀ ਕਮਸੀਅਤ ਹੈ ਇਹ ਬੱਚੇ ਇਹਨਾਂ ਦੇ ਹੁਣ ਇਕੱਜ ਚਲਦੇ ਆ ਇਹ ਹੁਣ ਕਿਸਾਨ ਆਂਡਲਜ ਇਹ ਆਪਣੇ ਵੱਡੇ ਵਡੇਰਿਆਂ ਦੇ ਕਰਕੇ ਨਹੀਂ ਕਿਉਂਕਿ ਇਹਨਾਂ ਨੂੰ ਸੰਸਕਾਰ ਮਿਲੇ ਆ ਸੱਚ ਦੇ ਹੱਕ ਦੀ ਲੜਾਈ ਵਾਸਤੇ ਜਿਹੜਾ ਬਾਰਡਰ ਇਹਨਾਂ ਨੇ ਇੱਥੇ ਪੈ ਕੀਤਾ ਹੋਇਆ ਹੈ ਇਹ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਇਹ ਨਿੰਦਨੀ ਹੈ ਸਭ ਤੋਂ ਪਹਿਲਾਂ ਤਾਂ ਜੇਕਰ ਗੱਲ ਕਰੀਏ ਤਾਂ ਅੱਜ ਇੱਥੇ ਸ਼ੰਭੂ ਬਾਰਡਰ ਤੇ ਪਹੁੰਚੇ ਹਾਂ ਕਿਸਾਨ ਆਪਣੇ ਮੰਗਾਂ ਲਈ ਸੰਘਰਸ਼ ਲੜ ਰਹੇ ਹੈ ਕਿਵੇਂ ਲੱਗ ਰਿਹਾ ਦੇਖੋ ਸਭ ਤੋਂ ਪਹਿਲਾ ਗਲਤ ਆ ਇਹ ਹੈ ਹੁਣ ਕਿਸਾਨ ਇੱਥੇ ਪਹੁੰਚੇ ਆ ਤੇ ਇਹ ਜਿਹੜਾ ਬਾਰਡਰ ਲਾਇਆ ਹੋਇਆ ਹੈ ਇਹ ਸੀਲ ਕੀਤਾ ਹੋਇਆ ਹੈ ਸਭ ਤੋਂ ਪਹਿਲਾਂ ਤਾਂ ਇਹ ਸਾਡੇ ਭਾਰਤ ਦੇ ਵਿੱਚ ਜਿਹੜਾ ਸੰਵਿਧਾਨ ਹੈ ਉਹਦੇ ਵਿੱਚ ਕੋਈ ਐਦਾਂ ਦਾ ਰੂਲ ਨਹੀਂ ਹੈ ਪਹਿਲੀ ਗੱਲ ਤਾਂ ਇਹ ਹੈ ਦੂਜੀ ਗੱਲ ਇਹ ਹੈ ਜਿਵੇਂ ਮੈਂ ਪਹਿਲੇ ਵੀ ਕਿਹਾ ਹੈ ਭਾਈ ਇਹ ਬਾਰਡਰ ਇਨਾ ਨੇ ਐਦਾਂ ਦਾ ਮਾਹੌਲ ਇੱਥੇ ਬਣਾ ਕੇ ਰੱਖਤਾ ਜਿਵੇਂ ਇਜ਼ਰਾਈਲ ਦੇ ਵਿੱਚ ਹੁੰਦਾ ਹੈ ਤੀਜੀ ਗੱਲ ਇਹ ਹੈ नेशनेल ਕੋਈ ਵੀ ਐਜੀਟੇਸ਼ਨ ਹੁੰਦਾ ਹੈ ਉਹਦੇ ਵਿੱਚ ਇਹ ਕਿਸਾਨਾਂ ਤੇ ਗੋਲੀ ਨਹੀਂ बरसा ਸਕਦਾ ਭਾਵੇਂ ਕੋਈ ਵੀ ਹੋਵੇ ਨੈਸ਼ਨਲ ਜਿਹੜਾ ਐਜੀਟੇਸ਼ਨ ਹੁੰਦਾ ਹੈ ਇਹ ਸਰਕਾਰ ਜਿਹੜੀ ਹੈ ਸਾਰੇ ਹੀ ਆਪਣੇ ਰੂਲ ਤੋਂ ਖਿਲਾਫ ਜਾ ਕੇ ਕਾਨੂੰਨ ਤੇ ਖਿਲਾਫ ਜਾ ਕੇ ਇਹ ਸਾਰੇ ਕੰਮ ਕਰਦੀ ਹੈ ਤੇ ਹੁਣ ਰਹੀ ਕਿਸਾਨਾਂ ਦੀ ਗੱਲ ਦੇਖੋ ਹੁਣ ਇਹ ਕਿਸਾਨ ਕੋਈ ਪੰਜਾਬ ਦਾ ਨਹੀਂ ਹੈਗਾ ਪੂਰੇ ਭਾਰਤ ਦੇਸ਼ ਦਾ ਹੈ ਭਾਵੇਂ ਉੱਤਰ ਪ੍ਰਦੇਸ਼ ਹੋਵੇ ਹਰਿਆਣਾ ਹੋਵੇ ਇਹ ਸਭ ਦਾ ਆंदोलਨ ਹੈ ਕਿਉਂਕਿ ਸਾਰੇ ਦੇਸ਼ ਦੇ ਅੰਦਾਤਾ ਨੇ ਤੇ ਰੋਟੀ ਕੋਈ ਇਕੱਲਾ ਨਹੀਂ ਖਾਂਦਾ ਪੂਰਾ ਦੇਸ਼ ਖਾਂਦਾ ਨੇ ਤਾਂ ਉਹੇ ਭਾਵੇਂ ਪੁਲਿਸ ਹੋਵੇ ਸਾਰੇ ਰੋਟੀ ਖਾਂਦੇ ਨੇ ਇਹ ਤਾਂ ਸਚਾਈ ਸੱਚ ਦੇ ਹੱਕ ਦੀ ਲੜਾਈ ਹੈ ਜਿਹੜੀ ਕਿਸਾਨਾਂ ਦੀ ਹੈ ਤੇ ਮੈਂ ਇੱਥੇ ਆ ਕੇ ਦੇਖ ਰਹੀ ਸੀ ਕਿ ਇਹ ਵਿਸ਼ਵ ਦੇ ਵਿੱਚ ਇਸ ਤੋਂ ਵੱਡਾ ਮੇਲਾ ਨਹੀਂ ਹੋ ਸਕਦਾ ਜਿੱਥੇ ਅਲੱਗ-ਅਲੱਗ ਰੰਗ ਦੇ ਵੇਖਣ ਨੂੰ ਅੱਜ ਨੂੰ ਮਿਲ ਰਹੇ ਆ ਤੇ ਲੰਗਰ ਵੀ ਲੱਗਾ ਹੋਇਆ ਹੈ ਮੈਡੀਕਲ ਸੇਵਾ ਵੀ ਹੁੰਦੀ ਆ ਤੇ ਸਾਰੇ ਹੀ ਇੱਥੇ ਬੀਬੀਆਂ ਵੀ ਬਹੁਤ ਵੱਡੇ-ਵੱਡੇ ਤੌਰ ਤੇ ਆਈ ਹੋਈ ਆ ਉਹਦੇ ਕੋਲ ਛੋਟੇ-ਛੋਟੇ ਬੱਚੇ ਇਹਨਾਂ ਦਾ ਕੀ ਕੰਮ ਸੀ ਇੱਥੇ ਇਹ ਬੱਚੇ ਇਹਨਾਂ ਦੇ ਹੁਣ ਐਗਜ਼ਾਮ ਚੱਲਦੇ ਆ ਇਹ ਹੁਣ ਕਿਸਾਨ ਆंदोलਨ ਚ ਇਹ ਆਪਣੇ ਵੱਡੇ ਵਡੇਰਿਆਂ ਦੇ ਕਰਕੇ ਨਹੀਂ ਕਿਉਂਕਿ ਇਹਨਾਂ ਨੂੰ ਸੰਸਕਾਰ ਮਿਲੇ ਆ ਸੱਚ ਦੇ ਹੱਕ ਦੀ ਲੜਾਈ ਵਾਸਤੇ ਤੇ ਇਹ ਜਿਹੜਾ ਬਾਰਡਰ ਇਹਨਾਂ ਨੇ ਇੱਥੇ ਪੈ ਕੀਤਾ ਹੋਇਆ ਹੈ ਇਹ ਸਭ ਤੋਂ ਵੱਡੀ ਗਲਤੀ ਆ ਇਹ ਨਿੰਦਨੀ ਹੈ ਸਭ ਦਾ ਹੱਕ ਬਣਦਾ ਹੈ ਦਿੱਲੀ ਜਾਣ ਵਾਸਤੇ ਹਰ ਇੱਕ ਨਾਗਰਿਕ ਦਾ ਹੱਕ ਬਣਦਾ ਹੈ ਅੱਜ ਜਿਹੜੇ ਚੁਣੇ ਬੈਠੇ ਨੇ ਰਾਜ ਸਭਾ ਦੇ ਮੈਂਬਰ ਲੋਕ ਸਭਾ ਦੇ ਇਹ ਸਰਕਾਰ ਜਨਤਾ ਨੇ ਚੁਣਿਆ ਤੇ ਸਾਡਾ ਹੱਕ ਬਣਦਾ ਹੈ ਅੱਜ ਸਰਕਾਰ ਨੂੰ ਚਾਹੀਦਾ ਸੀ ਸਤਕਾਰ ਨਾਲ ਨਾ ਦੇ ਵਾਸਤੇ ਕੋਈ ਰਾਮਲੀਲਾ ਗਰਾਊਂਡ ਉੱਤੇ ਖੋਲ ਦੇਣਾ ਸੀ ਮੈਂ ਤੁਸੀਂ ਇੱਥੇ ਬੈਠ ਕੇ ਐਜੀਟੇਸ਼ਨ ਕਰੋ ਤੇ ਆਪਾਂ ਤੁਹਾਡੀ ਮੰਗੋ ਵਾਸਤੇ ਗੱਲ ਕਰਾਂਗੇ ਠੀਕ ਹੈ ਤੇ ਲੇਕਿਨ ਇਨਾ ਨੇ ਜਿਹੜੇ ਗੋਲਾਬਾਰੀ ਕੀਤੀ ਇਹ ਬਹੁਤ ਨਿੰਦਨੀ ਹੈ ਉਹੀ ਉਹੀ ਕਿਸਾਨ ਕਹਿੰਦੇ ਕਿ ਸ਼ਾਇਦ ਸਰਕਾਰ ਨੂੰ ਸਾਡੇ ਤੋਂ ਡਰ ਲੱਗਦਾ ਹੈ ਤੁਸੀਂ ਇੱਥੇ ਪਹੁੰਚੇ ਆ ਤੁਸੀਂ ਤੇ ਇਨ੍ਹਾਂ ਦੇ ਵਿੱਚ ਵਿਚਰੇ ਆ ਦੱਸਿਓ ਕਿ ਇਨ੍ਹਾਂ ਤੋਂ ਕਿਸੇ ਤਰੀਕੇ ਦਾ ਡਰ ਹੈਗਾ ਨਹੀਂ ਦੇਖੋ ਪਹਿਲੀ ਗੱਲ ਤਾਂ ਇਹ ਹੈ ਮੈਂ ਅੱਜ ਵੀ ਗਰਮਨਾਲ ਕਹਿੰਦੀ ਆ ਕਿ ਪੂਰੇ ਵਿਸ਼ਵ ਦੀ ਸਭ ਤੋਂ ਬਹਾਦਰ ਕੌਮ ਉਸ ਸਿੱਖ ਕੌਮ ਹੈ ਪਹਿਲੀ ਗੱਲ ਤਾਂ ਇਹ ਹੈ ਉਹਨਾਂ ਇੱਥੇ ਸਾਰੇ ਹੀ ਧਰਮਾਂ ਦੇ ਲੋਕ ਨੇ ਲੇਕਿਨ ਤੁਸੀਂ ਦੇਖ ਸਕਦੇ ਹੋ ਜਿੱਥੇ ਸਿੱਖ ਖੜ ਗਿਆ ਇੱਕ ਸਿੱਖ ਉੱਥੇ ਮਹਿਲਾ ਆਪਣੇ ਆਪ ਨੂੰ ਬਹੁਤ ਮਹਿਫੂਜ਼ ਸਮਝਦੀ ਹੈ ਇੱਕ ਥਾਂ ਤੇ ਆਪਾਂ ਜੇ ਉਦਾਹਰਣ ਦੀਏ 10 ਲੋਕ ਕੀ ਕੜੇ ਨੇ ਜੇ ਮਹਿਲਾ ਨੂੰ ਰਾਤ ਨੂੰ ਕਿਤੇ ਗਾੜੀ ਵੀ ਖਰਾਬ ਹੋ ਜਾਂਦੀ ਹੈ ਨਾ ਤਾਂ ਇੱਕ ਸਿੱਖੇ ਕੋਲ ਜਾ ਕੇ ਮਦਦ ਮੰਗ ਸਕਦੀ ਹੈ ਉਹਨੂੰ ਸੇਫ ਲੱਗਦਾ ਹੈ ਕਿਉਂਕਿ ਇਹ ਸਿੱਖ ਕੌਮ ਜਿਹੜੀ ਹੈ ਗੁਰੂ ਗੋਬਿੰਦ ਸਿੰਘ ਜੀ ਦੀ ਸਜਾਈ ਹੋਈ ਹੈ ਜਿੱਥੇ ਇਹਨਾਂ ਨੂੰ ਸਿਧਾਂਤ ਦਿੱਤਾ ਹੋਇਆ ਹੈ ਉਹ ਸਿਧਾਂਤ ਤੇ ਚੱਲ ਕੇ ਸਿੱਖ ਅੱਗੇ ਚੱਲਦਾ ਹੈ ਅੱਜ 57 ਦੇਸ਼ਾਂ ਦੇ ਵਿੱਚ ਸਾਡਾ ਨਿਸ਼ਾਨ ਸਾਹਿਬ ਝੁਲਦਾ ਉਹ ਕੁਝ ਕਰਕੇ ਝੁਲਦਾ ਹੈ ਉਹ ਗੁਰੂ ਦੇ ਸਿਧਾਂਤ ਤੇ ਚੱਲ ਕੇ ਝੁਲਦਾ ਹੈ ਤੇ ਸਾਡੀ ਸਿੱਖਿਆ ਦਾ ਕਰਕੇ ਝੁਲਦਾ ਹੈ ਤੇ ਦੇਖੋ ਅੱਜ ਸਿੱਖਾ ਕਰਕੇ ਹੀ ਇਹ ਸਾਰਾ ਮਤਲਬ ਭਾਰਤ ਦੇ ਵਿੱਚ ਜਿਹੜੀ ਅੱਜ ਕੁਰਬਾਨੀਆਂ ਹੋਈ ਹੈ ਸਵਤੰਤਰਤਾ 87% ਕੁਰਬਾਨੀਆਂ ਸਿੱਖਾ ਦੀ ਹੋਈ ਹੈ ਜਦੋਂ ਕਾਲੀ ਕਾਲਾ ਪਾਣੀ ਜਾਣਾ ਹੋਵੇ ਤਾ ਸਿੱਖ ਜਦੋਂ ਗੋਲੀ ਖਾਣੀ ਹੋਵੇ ਤਾ ਸਿੱਖ ਜਦੋਂ ਲੰਗਰ ਲਾਣਾ ਹੋਵੇ ਤਾ ਸਿੱਖ ਜਦੋਂ ਕਰੋਨਾ 'ਚ ਆਕਸੀਜਨ ਦੇਣੀ ਹੋਵੇ ਤਾ ਸਿੱਖ ਜਦੋਂ ਲੋਕਾਂ ਦੇ ਘਰ ਦੇ ਵਿੱਚ ਮਾਪੇ-ਬਾਪ ਦੇ ਸੰਸਕਾਰ ਕਰਨੇ ਹੋਣ ਤਾ ਸਿੱਖ ਜਦੋਂ ਹੱਕ ਮੰਗਣ ਤੇ ਆਤੰਕਵਾਦੀ ਜਦੋਂ ਆਪਣੀ ਗੱਲ ਕਰਨ ਤੇ ਖਾਲਸਤਾਨੀ ਇਹ ਕਿਤੇ ਨਿਆਂ ਨਹੀਂ ਹੈ ਦੇਖੋ ਇਹ ਸਰਕਾਰ ਨੂੰ ਜਦੋਂ ਲੋਡ ਪੜਦੀ ਹੈ ਉਹਨਾਂ ਦੇਖੋ ਕਰੋਨਾ ਦੇ ਵਿੱਚ ਲੋਡ ਪਈ ਚਿਖਾ ਮਾਰ-ਮਾਰ ਕੇ ਸਰਕਾਰ ਨੇ ਕੀਆ ਸਾਨੂੰ ਫੰਡ ਦੀ ਲੋੜ ਹੈ ਫੰਡ ਦੀ ਲੋੜ ਹੈ ਉਥੇ ਫੰਡ ਵੀ ਦਿੱਤਾ ਗਿਆ ਹੈ ਨਾ ਜਦੋਂ ਐਮਰਜੈਂਸੀ ਤੁਹਾਨੂੰ ਯਾਦ ਹੋਣਾ ਹੈ ਐਮਰਜੈਂਸੀ ਲਾਗੂ ਹੋਈ ਸੀ ਉਹਦੇ ਵਿੱਚ ਵੀ 257 ਕੋਲਡ ਬਰਾਮਦ ਹੋਇਆ ਸੀ ਹੈ ਨਾ 254 ਕੋਲਡ ਕਿਲੋ ਗੋਲਡ ਪੰਜਾਬ ਤੋਂ ਗਿਆ ਸੀ ਬੀਬੀਆਂ ਨੇ ਆਪਣੇ ਗਹਿਣੇ ਕਾਂਦੇ ਉਤਾਰ ਕੇ ਦਿੱਤੇ ਸੀ ਚਲੋ ਭਈ ਭਾਰਤ ਦੀ ਗੱਲ ਹੈ ਹੁਣ ਸਿੱਖ ਰੈਜੀਮੈਂਟ ਬੈਠੀ ਹੈ ਬਾਰਡਰ ਤੇ ਹੁਣ ਜਦੋਂ ਪਾਕਿਸਤਾਨ ਹਾਰਦਾ ਹੈ ਨਾ ਤੇ ਕਹਿੰਦਾ ਅੱਜ ਜੇ ਆਪਾਂ ਹਾਰਿਆ ਤਾਂ ਸਿੱਖ ਰੈਜੀਮੈਂਟ ਦੇ ਕਾਰਨ ਆ ਤੇ ਅੱਜ ਸਰਕਾਰ ਨੂੰ ਮੈਂ ਇਹ ਪੁੱਛਣਾ ਚਾਹਨੀ ਆ ਸਰਕਾਰ ਤੋਂ ਇੰਨੀ ਕੁਰਬਾਨੀ ਦੇ ਬਾਅਦ ਵੀ ਜੇ ਪੰਜਾਬ ਨੂੰ ਵੱਖਰਾ ਕਰਕੇ ਦੇਖਿਆ ਜਾਂਦਾ ਹੈ ਤੇ ਸ਼ਰਮ ਹੈ ਇਹੋ ਜੀ ਸਰਕਾਰ ਤੇ ਸ਼ਰਮ ਹੈ ਉਹ ਜੀ ਨੀਤੀਆਂ ਤੇ ਕਿਉਂਕਿ ਦੇਖੋ ਅੱਜ ਇਹ ਜਿਹੜਾ ਇਹ ਕਹਿੰਦੇ ਨੇ ਪੰਜਾਬ ਆਪਣੇ ਆਪ ਨੂੰ ਅਲੱਗ ਸਮਝਦਾ ਹੈ ਹੁਣ ਤੁਸੀਂ ਕੀ ਕੀਤਾ ਹੋਇਆ ਤੁਸੀਂ ਇੱਕ ਬੈਰੀਗੇਡ ਲਾ ਕੇ ਤੁਸੀਂ ਇੱਥੇ ਫੋਰਸ ਲਾ ਕੇ ਤੁਸੀਂ ਇਹ ਭਾਰਤ ਪਾਕਿਸਤਾਨ ਦਾ ਜਿਵੇਂ ਬਾਰਡਰ ਹੁੰਦਾ ਹੈ ਨਾ ਐਦੇ ਤੁਸੀਂ ਇੰਟਰਨੈਸ਼ਨਲ ਬਾਰਡਰ ਬਣਾਇਆ ਹੋਇਆ ਫਿਰ ਤੁਸੀਂ ਕਹਿੰਦੇ ਹੋ ਆਪਣੇ ਆਪ ਨੂੰ ਅਲੱਗ ਸਮਝਦੇ ਨੇ ਤੁਸੀਂ ਪੰਜਾਬ ਦਾ ਸਾਰਾ ਹਿੱਸਾ ਉਥੇ ਵਟਵਾਰੇ 'ਚ ਦੇਤਾ 14% ਇੱਥੇ ਪੂਰਾ ਪੰਜਾਬ ਰਿਹਾ ਹੈ ਠੀਕ ਹੈ ਤੁਸੀਂ 86% ਉਥੇ ਸਾਰਾ ਵਟਤਾ ਉਹਦੇ ਬਾਅਦ ਵੀ ਪੰਜਾਬ ਹੀ ਦੋਸ਼ੀ ਹੈ ਫਿਰ ਵੀ ਪੰਜਾਬ ਦੋਸ਼ੀ ਹੈ ਨਾ ਪੰਜਾਬ ਨੂੰ ਪਾਣੀ ਦਾ ਪੈਸਾ ਮਿਲਦਾ ਨਾ ਬਿਜਲੀ ਦਾ ਪੈਸਾ ਮਿਲਦਾ ਨਾ ਪੰਜਾਬ ਨੂੰ ਉਹਨਾਂ ਦੇ ਹੱਕ ਮਿਲਦੇ ਹੁਣ ਕਿਸਾਨਾਂ ਜੇ ਜੇ ਕਿਸਾਨ ਆ ਗਿਆ ਤੇ ਨਾਲ ਨੂੰ ਵੱਖਰਾ ਸਮਝਦੇ ਨੇ 24 24 ਫਸਲਾ ਦੀ ਗੱਲ ਹੁੰਦੀ ਹੈ ਕਿਸਾਨ ਐਮਐਸਪੀ ਮੰਗਦਾ ਹੈ ਤਾਂ ਕਿਤੇ ਨਾ ਕਿਤੇ ਇਹ ਵੀ ਕਿਹਾ ਜਾ ਰਿਹਾ ਕਿ ਇਨਾ ਬਜਟ ਤਾਂ ਜੀ ਨਹੀਂ ਹੈ ਕਿ 24 ਫਸਲਾ ਤੇ ਐਮਐਸਪੀ ਦਿੱਤੀ ਜਾਵੇ ਕੀ ਲੱਗਦਾ ਹੈ ਤੁਹਾਨੂੰ ਕਿ ਵਾਕੇ ਬਜਟ ਨਹੀਂ ਹੈ ਕਿ ਜਾਂ ਫਿਰ ਕਿਸਾਨਾਂ ਨੂੰ ਟੋਲੀਪੋਪ ਹੀ ਦਿੱਤੇ ਜਾ ਰਹੇ ਹੈ ਦੇਖੋ ਜਦੋਂ ਕੋਈ ਐਦਾਂ ਦੇ ਬੰਦੇ ਦੀ ਮੂਰਤੀ ਬਣਾਉਣ ਦੀ ਗੱਲ ਆਵੇ ਤੇ ਉੱਥੇ 400 ਕਰੋੜ ਦੀ ਮੂਰਤੀ ਵੀ ਲੱਗਦੀ ਹੈ ਹੈਨਾ ਉਹ ਵੀ ਵੇਸਟੋ ਮਨੀ ਆ ਦੇਖੋ ਮੈਂ ਕਹਿੰਨੀ ਆ ਬਾਰਤ ਦੇਸ਼ ਦੇ ਵੀ ਸਾਡੀ এডਿਕੇਸ਼ਨ ਸੁਧਾਰ ਹੋਣੀ ਚਾਹੀਦੀ ਹੈ ਸਾਡਾ ਜਿਹੜਾ ਹੈਲਥ ਤੋਂ ਰਿਲੇਟਡ ਠੀਕ ਹੈ ਤੇ ਬੱਚਿਆਂ ਨੂੰ ਇਤਿਹਾਸ ਪੜਾਉਣਾ ਚਾਹੀਦਾ ਹੈ ਹੁਣ ਤੁਸੀਂ ਕੀ ਕਰਦੇ ਹੋ ਕਿਸੇ ਬੰਦੇ ਨੂੰ ਜਾਣਦੇ ਵੀ ਨਹੀਂ ਹੋ ਚਾਹ 400 400 ਕਰੋੜ ਦੀ ਮੂਰਤੀਆਂ ਲੱਗਦੀਆਂ ਤਾਂ ਬਜਟ ਨਹੀਂ ਵਿਗੜਦਾ ਹੁਣ ਤੁਸੀਂ ਵੱਡੇ ਵੱਡੇ ਥਾਂ ਤੇ ਜਾ ਕੇ ਇਹ ਕਹਿੰਦੇ ਹੋ ਅਸੀਂ ਰੈਲੀ ਕਰਨੀ ਆ ਰੈਲੀਆ ਤੇ ਬਜਟ ਨਹੀਂ ਲੱਗਦਾ ਉੱਥੇ ਕਰੋੜਾਂ ਰੁਪਏ ਕਿੱਥੇ ਆਉਂਦਾ ਹੈ ਹੁਣ ਐਮਐਸਪੀ ਤੇ ਜਦੋਂ ਤੁਹਾਨੂੰ 24 ਫਸਲਾ ਤੇ ਦੇਣ ਦੀ ਲੋੜ ਆ ਗਈ ਤੇ ਤੁਹਾਡਾ ਬਜਟ ਨਹੀਂ ਹੈਗਾ ਸਾਰਾ ਬਜਟ ਹੈ ਇਹ ਜਾਣ-ਪੋਚ ਕੇ ਕਰਦੇ ਆ ਕਿਉਂਕਿ ਕਿਸਾਨਾਂ ਨੂੰ ਵਖਰਾ ਹੀ ਸਮਝ ਰਹੇ ਆ ਇਹ ਕਿਸਾਨਾਂ ਨੂੰ ਸੋਚਦੇ ਦਬਾਉਣ ਦੀ ਕੋਸ਼ਿਸ਼ ਲekin ਕਿਸਾਨ ਕਿਸੇ ਤੋਂ ਦਬਦਾ ਨਹੀਂ ਹੈਗਾ ਕਿਸਾਨ ਇਸ ਦੇਸ਼ ਦਾ ਅੰਦਾਜ਼ਾਤਾ ਹੈ ਕਿਸਾਨ ਨੂੰ ਦੱਬਣ ਵਾਲਾ ਕੋਈ ਪੈਦਾ ਨਹੀਂ ਹੋਇਆ ਅੱਜ ਵੇਖੋ ਥਾਂ ਤਾਂ ਤੇ ਮੈਂ ਆਪਣੇ ਵਕੀਲ ਭਰਾਵਾਂ ਨੂੰ ਅਪਰੀਸ਼ੀਏਟ ਕਰਨਾ ਚਾਹੁੰਦੀ ਆ ਮੈਂ ਵੀ ਖੁਦ ਪੈਸੇ ਤੋਂ ਐਡਵੋਕੇਟ ਆ ਤੇ ਮੈਂ ਕਹਿਣਾ ਚਾਹੁੰਦੀ ਆ ਕਿ ਸਾਰੇ ਵਕੀਲ ਭਰਾਵਾਂ ਨੂੰ ਮੈਂ ਰਿਕੁਐਸਟ ਕਰਦੀ ਆ ਕੋਈ ਵੀ ਕਿਸਾਨਾਂ ਦੇ ਖਿਲਾਫ ਕੇਸ ਕਰਦਾ ਹੈ ਉਹਦਾ ਕੇਸ ਕਦੇ ਵੀ ਨਹੀਂ ਲੜਨਾ ਹੈ ਤੇ ਕਿਸਾਨ ਦੇ ਹੱਕ ਚ ਖੜਨਾ ਹੈ ਤੇ ਮੈਂ ਵੀ ਇਹ ਆਪਜੀ ਦੇ ਚੈਨਲ ਦੇ ਮਾਧਿਅਮ ਤੋਂ ਕਹਿੰਦੇ ਆ ਜਿਹੜੇ ਵੀ ਕਿਸਾਨਾਂ ਤੇ ਗਲਤ ਕੇਸ ਪੈਨੇ ਆ ਪਾਵੇਂ ਹਾਈ ਕੋਰਟ ਜਾਣ ਦੀ ਲੋੜ ਪਵੇ ਪਾਵੇਂ ਸੁਪਰੀਮ ਕੋਰਟ ਜਾਣ ਦੀ ਲੋੜ ਪਵੇ ਅਸੀਂ ਉਹਦਾ ਕੇਸ ਫ੍ਰੀ ਚ ਕਰਾਂਗੇ ਤੇ ਨਾਲੇ ਡੈਡੀਕੇਸ਼ਨ ਦੇ ਨਾਲ ਕਰਾਂਗੇ ਅਸੀਂ ਕਿਸਾਨਾਂ ਦੇ ਨਾਲ ਪਹਿਲੇ ਵੀ ਖੜੇ ਸੀ ਅਸੀਂ ਹੁਣ ਵੀ ਖੜੇ ਆ ਕਿਉਂਕਿ ਗੁਰੂ ਪਾਤਸ਼ਾਹ ਨੇ ਸਾਨੂੰ ਕੋਈ ਐਦਾ ਕਾ ਕੋਈ ਅੰਤਨੀ ਦਿੱਤਾ ਮਹਿਲਾ ਤੇ ਪੁਰਸ਼ ਦੇ ਵਿੱਚ ਉਹਨਾਂ ਨੇ ਤਾਂ ਕੌਰ ਤੇ ਸਿੰਘ ਬਣਾਏ ਸੀ ਜਾਤ ਪਾਤ ਤਾਂ ਚਲੋ ਆਪਾਂ ਖੁਦ ਹੀ ਬਣਾਈ ਹੈ ਨਾ ਤੇ ਅਸੀਂ ਵੀ ਉਹੀ ਰੋਬ ਰੱਖਦੇ ਜਿੰਨਾ ਇੱਕ ਸਿੰਘ ਰੱਖਦਾ ਹੈ ਤੇ ਅਸੀਂ ਵੀ ਸਿੱਖਾਂ ਦੇ ਨਾਲ ਕਿਸਾਨਾਂ ਦੇ ਨਾਲ ਹਰਿਆਣਾ ਪੰਜਾਬ ਯੂਪੀ ਦੇ ਨਾਲ ਖੜਕੇ ਇਹ ਲੜਾਈ ਲੜਾਗੇ ਕਿਉਂਕਿ ਇਹ ਸੱਚ ਦੇ ਹੱਕ ਦੀ ਲੜਾਈ ਹੈ ਜੇ ਆਪਾਂ ਅੱਜ ਇਹ ਲੜਾਈ ਨਹੀਂ ਲੜਦੇ ਮੈਂ ਚੈਨਲ ਦੇ ਮਾਧਿਅਮ ਤੋਂ ਘਰ ਬੈਠੇ ਲੋਕਾਂ ਨੂੰ ਇਹ ਕਹਿਣਾ ਚਾਹੁੰਦੀ ਆ ਜਿਹੜੇ ਬੈਠ ਕੇ ਨਾ ਲਜਾਈ 'ਚ ਚਾਹ ਪਿੰਦੇ ਨੇ ਤੇ ਕਿਸਾਨ ਆंदोलਨ ਨੂੰ ਇੰਜੋਏ ਕਰਦੇ ਨੇ ਹੁਣ ਮੈਂ ਇਹ ਕਹਾਂਗੀ ਜੇ ਅੱਜ ਤੁਸੀਂ ਨਹੀਂ ਖੜੇ ਜੇ ਅੱਜ ਤੁਸੀਂ ਇਨ ਕਿਸਾਨਾਂ ਦੇ ਨਾਲ ਨਹੀਂ ਖੜੇ ਤੇ ਕੱਲ ਤੁਹਾਡੇ ਨਾਲ ਬਹੁਤ ਬੁਰੀ ਬਣਨੀ ਹੈ ਇਹ ਔਰੰਗਜ਼ੇਬ ਪਹਿਲੇ ਵੀ ਸੀ ਰਾਵਣ ਵੀ ਪਹਿਲੇ ਹੋਇਆ ਤੇ ਕੰਸ ਵੀ ਹੋਇਆ ਹੈ ਸ਼ਾਸਨ ਉਹਨਾਂ ਦਾ ਵੀ ਨਹੀਂ ਰਿਹਾ ਤੇ ਅੱਜ ਕਿਸਾਨਾਂ ਦੀ ਜਿੱਤ ਵੀ ਹੋਣੀ ਹੈ ਲੇਕਿਨ ਕੱਲ ਤੁਹਾਡੀ ਆਉਣ ਵਾਲੀ ਪੀੜ੍ਹੀ ਤੁਹਾਨੂੰ ਮਾਫ਼ ਨਹੀਂ ਕਰੂਗੀ ਤੇ نسل ਤੇ ਫਸਲ ਦੀ ਜਿਹੜੀ ਲੜਾਈ ਹੈ ਉਹਦੇ ਨਾਲ ਖੜੋ ਘਰ ਤੋਂ ਸਾਰੇ ਬੰਦੇ ਨਿਕਲ ਕੇ ਇਸ ਕਿਸਾਨ ਆंदोलਨ ਦਾ ਸਾਥ ਦਿਓ ਇਸ ਕਿਸਾਨ ਆंदोलਨ ਦੇ ਅੰਦਰ ਆ ਕੇ ਆਪਣੀ ਹਾਜ਼ਰੀ ਲਵਾਓ ਇਸ ਕਿਸਾਨ ਆंदोलਨ ਦੇ ਵਿੱਚ ਇਹ ਸਾਬਿਤ ਕਰੋ ਕਿ ਭਾਰਤ ਦਾ ਅੰਦਾਤਾ ਇਹ ਆਪਣੇ ਹੱਕਾਂ ਦੇ ਵਾਸਤੇ ਨਹੀਂ ਇਹ ਤੁਹਾਡੇ ਵਾਸਤੇ ਵੀ ਲੜਾਈ ਲੜਦਾ ਹੈ ਮੇਰਾ ਆਖਰੀ ਸਵਾਲ ਹੈ ਅੱਜ ਮੀਟਿੰਗ ਹੋਣੀ ਕੇਂਦਰ ਸਰਕਾਰ ਨਾਲ ਕੀ ਲੱਗਦਾ ਹੈ ਮੰਗਾ ਮੰਨੂ ਕੀ ਹੱਲ ਨਿਕਲ ਸਕਦਾ ਦੇਖੋ ਸਰਕਾਰ ਨੇ ਪਹਿਲੇ ਵੀ ਮੀਟਿੰਗਾਂ ਕੀਤੀ ਆ ਤੇ ਪਹਿਲੇ ਵੀ ਗੁਰਨਾਨਕ ਪਾਸ਼ਾ ਜੀ ਦੇ ਮੈਨੂੰ ਯਾਦ ਹੈ ਜਿਸ ਦਿਨ ਗੁਰਨਾਨਕ ਪਾਸ਼ਾ ਜੀ ਦਾ ਪ੍ਰਕਾਸ਼ ਪੁਰਬ ਸੀ ਉਸ ਦਿਨ ਮੋਦੀ ਜੀ ਨੇ ਅਨਾਉਂਸ ਕੀਤਾ ਸੀ ਬਈ ਅਸੀਂ ਸਾਰੀ ਗੱਲ ਮੰਨ ਲਈ ਹੈ ਉਹ ਬਾਅਦ ਵਿੱਚ ਫਿਰ ਮੁਕਰ ਗਏ ਉਹਦੇ ਬਾਅਦ ਇੱਕ ਮੀਟਿੰਗ ਪਰਸੋ ਵੀ ਹੋਈ ਹੈ ਤੇ ਉਹਦੇ ਬਾਅਦ ਉਹਨਾਂ ਨੇ ਕਿਹਾ ਬਈ ਹੁਣ ਚਲੋ ਸੰਡੇ ਨੂੰ ਰੱਖਾਂਗੇ 5 ਵਜੇ ਦੀ ਮੀਟਿੰਗ ਰੱਖੀ ਹੈ ਤੇ ਕਿਸ ਅਸੀਂ ਤਾਂ ਕਿਸੇ ਤੋਂ ਨਹੀਂ ਚਲੋ ਜੇ ਸਹਿਮਤੀ ਨਾਲ ਮੰਨਦੇ ਆ ਤੇ ਅਸੀਂ ਸਤਿਕਾਰਯੋਗ ਉਹਨਾਂ ਨੂੰ ਸਤਿਕਾਰ ਕਰਦੇ ਆਂ ਬਾਈ ਚਲੋ ਠੀਕ ਹੈ ਮੰਨ ਲਈ ਗੱਲ ਜੇ ਨਹੀਂ ਮੰਨਦੇ ਤਾਂ ਕੋਈ ਗੱਲ ਨਹੀਂ ਆਪਾਂ ਇੱਥੇ ਹੀ ਖੜੇ ਆ ਬੈਰੀਕੇਡ ਤੋੜਾਂਗੇ ਤੇ ਅੱਗੇ ਜਾਵਾਂਗੇ ਦਿੱਲੀ ਤਾਂ ਜਾਣਾ ਹੀ ਹੈ ਭਾਵੇਂ ਕਿਵੇਂ ਮਰਜੀ ਜਾਵੇ ਜੇ ਨਹੀਂ ਮੰਨਣਗੇ ਤਾਂ ਫਿਰ ਦਿੱਲੀ ਤਾਂ ਜਾਣਾ ਪੈਣਾ ਨਾ ਇਹ ਤਾਂ ਕਿਸੇ ਇੱਕ ਦੀ ਲੜਾਈ ਨਹੀਂ ਹੈ ਇਹ ਸਰਦਾਰਾਂ ਦੀ ਲੜਾਈ ਲੋਕੀ ਕਹਿੰਦੇ ਨੇ ਇਹ ਸਰਦਾਰਾਂ ਦੀ ਲੜਾਈ ਹੈ ਇਹ ਤਾਂ ਸਾਰੇ ਅੰਦਾਤਾ ਦੀ ਲੜਾਈ ਹੈ ਇੱਥੇ ਦੇਖੋ ਪੂਰੇ ਹਰਿਆਣਾ ਤੋਂ ਕਿੰਨੇ जाट ਇਕੱਠੇ ਹੋਏ ਨੇ ਹੋਰ ਵੀ ਬਰਾਦਰੀ ਤੇ ਮੈਂ ਹਰ ਬਰਾਦਰੀ ਨੂੰ ਕਹਿਣਾ ਚਾਹੁੰਦੀ ਆ ਕਿ जाट ਸਰਦਾਰ ਇਹ ਹੀ ਰੋਟੀ ਨਹੀਂ ਖਾਂਦੇ ਤੁਸੀਂ ਵੀ ਰੋਟੀ ਖਾਂਦੇ ਹੋ ਜੇ ਤੁਸੀਂ ਰੋਟੀ ਗਾਦੇ ਹੋ ਨਾ ਤੇ ਤੁਹਾਨੂੰ ਤੁਸੀਂ ਵੀ ਉਸ ਪਾਪ ਤੇ ਭੋਗੀ ਹੋ ਤੁਹਾਨੂੰ ਵੀ ਇਹ ਪਾਪ ਲੱਗੋਗੇ ਜਿਵੇਂ ਤੁਹਾਨੂੰ ਕਦੇ ਕੁਦਰਤ ਵੀ ਮaaf ਨਹੀਂ ਕਰ ਸਕੂਗੀ ਤੁਸੀਂ ਇੱਥੇ ਆ ਕੇ ਇੱਥੇ ਰਹਿ ਕੇ ਉਹ ਅੰਦਾਤਾ ਦਾ ਅੰਨ ਖਾ ਕੇ ਤੁਸੀਂ ਇਹ ਸੋਚ ਸਕਦੇ ਹੋ ਪਈ ਅਸੀਂ ਆਪਣੀ ਜ਼ਿੰਦਗੀ ਬਿਤਾ ਲਈ ਤੇ ਜਦੋਂ ਉਸ ਪਰਮਾਤਮਾ ਦੀ ਕਚਹਿਰੀ 'ਚ ਜਾਣਾ ਹੈ ਨਾ ਉੱਥੇ ਤੁਹਾਡੇ ਕੋਲ ਜਵਾਬ ਨਹੀਂ ਹੋਣਾ ਉਸ ਪਰਮਾਤਮਾ ਦੀ ਕਚਹਿਰੀ 'ਚ ਜਾ ਕੇ ਤੁਹਾਡੇ ਕੋਲ ਇਹ ਜਵਾਬ ਨਹੀਂ ਹੋਣਾ ਕਿ ਅਸੀਂ ਕਿਸਾਨਾਂ ਦਾ ਸਾਥ ਨਹੀਂ ਦਿੱਤਾ ਸੀ ਅਸੀਂ ਅੰਦਾਤਾ ਦਾ ਸਾਥ ਨਹੀਂ ਦਿੱਤਾ ਸੀ ਤੁਸੀਂ ਆਪਣੀ ਪੀੜ੍ਹੀਆਂ ਨੂੰ ਜਵਾਬ ਨਹੀਂ ਦੇ ਪਾਓਗੇ ਤੁਹਾਨੂੰ ਪਰਮਾਤਮਾ ਕਦੇ ਮਾਫ਼ ਨਹੀਂ ਕਰੂਗਾ ਬਿਲਕੁਲ ਇਹ ਤਸਵੀਰ ਤੁਹਾਨੂੰ ਦਿਖਾਈ ਹੈ ਜਿੱਥੇ ਹਰੇ ਭਰੇ ਖੇਤ ਹੈ ਹੈ ਮਾ